ਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭੈਣ ਜੀ, ਕੀ ਨਾਮ ਆਪਣਾ ਜੀ?
ਪਰਮਜੀਤ ਕੌਰ ਜੀ।
ਪਰਮਜੀਤ ਕੌਰ, ਕਿਹੜੇ ਪਿੰਡੋਂ ਆਏ?
ਰਸੂਲਪੁਰ ਤੋਂ ਜੀ।
ਰਸੂਲਪੁਰ ਤੋਂ। ਕੀ ਸਮੱਸਿਆ ਸੀ ਆਪਾਂ ਨੂੰ?
ਆਪਾਂ ਨੂੰ ਸਾਰੇ ਸਰੀਰ ਦੀ ਪ੍ਰੋਬਲਮ ਸੀਗੀ ਬਹੁਤ, ਨਾੜਾਂ ਬਹੁਤ ਖਿੱਚ ਹੁੰਦੀਆਂ ਸੀ ਸਾਰੇ ਸਰੀਰ ਸਿਰ ਤੱਕ ਦੀਆਂ ਨਾੜਾਂ ਖਿੱਚ ਹੁੰਦੀਆਂ ਸੀ।
ਅੱਛਾ ਜੀ। ਅੱਛਾ ਠੀਕ, ਉਹ ਤੋਂ ਇਲਾਵਾ ਹੋਰ ਕੀ ਪ੍ਰੋਬਲਮ ਸੀ?
ਮਤਲਬ ਕਿ ਆਪਣੇ ਨੂੰ ਨਾ ਬੈਠਣ ਤੋਂ।
ਗੋਡਿਆਂ ਦੀ ਪ੍ਰੋਬਲਮ ਸੀ?
ਗੋਡਿਆਂ 'ਚ ਸੀ।
ਅੱਛਾ ਜੀ।
ਸਾਰੇ ਜੋੜ ਦੁਖਦੇ ਸੀ।
ਠੀਕ ਹੈ ਜੀ।
ਕੋਈ ਸਰੀਰ ਦਾ ਜੋੜ ਇਦਾਂ ਦਾ ਨਹੀਂ ਸੀ ਜਿਹੜਾ ਨਹੀਂ ਦੁਖਦਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਕਦ ਦੀ ਪ੍ਰੋਬਲਮ ਸੀ ਇਹ?
ਇਹ ਮੈਨੂੰ ਲੱਗਦਾ 5-6 ਸਾਲ ਹੋ ਗਏ ਸੀ।
5-6 ਸਾਲ ਪ੍ਰੋਬਲਮ ਸੀ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਸੀ?
ਦਵਾਈ ਬਹੁਤ ਸ਼ਹਿਰਾਂ ਤੋਂ ਖਾਧੀ।
ਅੱਛਾ ਜੀ।
ਹਾਂਜੀ, ਕਿਤੋਂ ਫਰਕ ਨਹੀਂ ਪਿਆ। ਮਹਿੰਗੀ ਤੋਂ ਮਹਿੰਗੀ ਦਵਾਈ, ਸਸਤੀ ਤੋਂ ਸਸਤੀ, ਦੇਸੀ ਵੀ ਦਵਾਈ ਖਾ ਕੇ ਦੇਖ ਲਈ।
ਅੱਛਾ, ਫਰਕ ਨਹੀਂ ਪਿਆ।
ਹਾਂਜੀ।
ਤੇ ਇੱਥੇ ਹੁਣ ਗੁਰੂ ਨਾਨਕ ਚੈਰਿਟੀ ਡਿਫੈਂਸ ਬੋਰਡ ਨਿਊਟ ਕਿੰਨੀ ਵਾਰੀ ਆਏ ਤੁਸੀਂ?
ਦੂਸਰੀ ਵਾਰੀ ਆਇਆ ਜੀ।
ਦੂਜੀ ਵਾਰੀ ਆਏ ਆ?
ਹਾਂਜੀ।
ਤੇ ਦੂਜੀ ਵਾਰ ਆਏ ਆ ਤੇ ਤੁਹਾਨੂੰ 100 ਚ ਕਿੰਨੇ ਪਰਸੈਂਟ ਆਰਾਮ ਲੱਗਦਾ?
ਹੁਣ ਮੈਨੂੰ ਪਹਿਲੀ ਵਾਰੀ ਆਈ ਸੀ ਤਾਂ 75% ਆਰਾਮ ਲੱਗਾ।
ਠੀਕ ਹੈ ਜੀ।
ਤੇ ਦੂਜੀ ਵਾਰੀ ਹੁਣ ਤਾਂ ਤਕਰੀਬਨ ਕਾਫੀ ਮਤਲਬ 90% ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਭੈਣ ਜੀ, ਤੁਹਾਡਾ ਨਾਂ ਕੀ ਹੈ ਜੀ? ਤੁਹਾਨੂੰ ਕੀ ਸਮੱਸਿਆ?
ਮੇਰੀ ਲੱਤ ਦੀ ਸਮੱਸਿਆ, ਜੇ ਬੈਠੀ ਹੁੰਦੀ ਫਿਰ ਦਰਦ ਬਹੁਤ ਹੁੰਦੀ ਸੀ, ਜੇ ਬੈਠੇ ਦੀ ਹੁੰਦੀ ਸੀ, ਖੜੇ ਹੁੰਦੇ ਸੀ।
ਅੱਛਾ, ਡਿਸਕ ਦੀ ਪ੍ਰੋਬਲਮ ਸੀ ਤੁਹਾਨੂੰ।
10% ਫਰਕ ਆ ਮੇਰਾ ਹੁਣ।
ਅੱਜ ਪਹਿਲੀ ਵਾਰ ਆਏ ਸੀ ਅੱਜ?
ਹਾਂਜੀ, ਹਾਂਜੀ।
ਅੱਛਾ, ਤੁਹਾਨੂੰ ਕਾਹਦੀ ਪ੍ਰੋਬਲਮ ਹੈ?
ਸਾਨੂੰ ਹੋ ਗਿਆ 8-10 ਸਾਲ।
8-10 ਸਾਲ ਪ੍ਰੋਬਲਮ ਸੀ ਨਾ?
ਹਾਂਜੀ, ਦਵਾਈ ਬਥੇਰੀ ਖਾਧੀ ਆ, ਫਰਕ ਨਹੀਂ ਪਿਆ।
ਅੱਜ ਪਹਿਲੀ ਵਾਰੀ ਅੱਜ ਆਏ ਆ ਨਾ?
ਹਾਂਜੀ, ਹਾਂ, ਪਹਿਲੀ ਵਾਰੀ ਆਏ।
ਤੇ ਪਹਿਲੇ ਤੁਹਾਨੂੰ ਲੱਗਦਾ ਫਰਕ ਥੋੜਾ ਜਿਹਾ?
ਹਾਂਜੀ, ਡਾਕਟਰ ਨੇ ਜਿਹੜਾ ਦੇਖਿਆ ਤਾਂ ਉਸਨੇ ਬਸ ਥੋੜੇ ਚਿਰ ਬਾਅਦ ਫਰਕ ਪੈ ਗਿਆ।
ਚਲੋ ਠੀਕ, ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।